Batala police ਦੀ ਵੱਡੀ ਕਾਰਵਾਈ, ਬੱਬਰ ਖਾਲਸਾ ਇੰਟਰਨੈਸ਼ਨਲ ਦਾ ਸਰਗਨਾ ਕੀਤਾ ਗ੍ਰਿਫਤਾਰ। Batala police ਨੇ UAE ਤੋਂ ਕੀਤਾ ਗ੍ਰਿਫਤਾਰ। Batala police ਨੇ ਵੱਡੀ ਕਾਰਵਾਈ ਕਰਦਿਆਂ ਕੇਂਦਰੀ ਏਜੰਸੀਆਂ ਦੀ ਨਜ਼ਦੀਕੀ ਤਾਲਮੇਲ ਅਤੇ ਸਹਾਇਤਾ ਨਾਲ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਪਰਮਿੰਦਰ ਸਿੰਘ ਉਰਫ ਪਿੰਦੀ ਨੂੰ ਅਬੂ ਧਾਬੀ ਤੋਂ ਭਾਰਤ ਲਿਆਂਦਾ ਹੈ। ਪਿੰਦੀ ਵਿਦੇਸ਼ ਆਧਾਰਿਤ ਅੱਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਾ ਅਤੇ ਹੈਪੀ ਪਸ਼ੀਆ ਦਾ ਨਜ਼ਦੀਕੀ ਸਹਿਯੋਗੀ ਹੈ ਅਤੇ ਬਟਾਲਾ ਗੁਰਦਾਸਪੁਰ ਖੇਤਰ 'ਚ ਪੈਟਰੋਲ ਬੰਬ ਹਮਲੇ, ਹਿੰਸਕ ਹਮਲੇ ਅਤੇ ਜਬਰੀ ਵਸੂਲੀ ਵਰਗੇ ਕਈ ਘਿਨਾਉਣੇ ਅਪਰਾਧਾਂ 'ਚ ਸ਼ਾਮਲ ਹੈ। ਐਸਐਸਪੀ ਬਟਾਲਾ ਨੇ ਪੱਤਰਕਾਰ ਮਿਲਣੀ ਦੌਰਾਨ ਦੱਸਿਆ ਹੈ ਕਿ ਪਰਮਿੰਦਰ ਸਿੰਘ ਪਿੰਦੀ ਖਿਲਾਫ 4 ਮਹੀਨੇ ਪਹਿਲਾਂ ਰੈੱਡ ਕਰਾਸ ਨੋਟਿਸ ਜਾਰੀ ਕੀਤਾ ਗਿਆ ਸੀ ਅਤੇ ਅੰਤਰਰਾਸ਼ਟਰੀ ਜਾਂਚ ਏਜੰਸੀ ਅਤੇ UAE ਸਰਕਾਰ ਦੇ ਤਾਲਮੇਲ ਨਾਲ Batala police ਦੇ ਉੱਚ ਅਧਿਕਾਰੀਆਂ ਦੀ ਅਗਵਾਈ 'ਚ 4 ਮੈਂਬਰੀ ਟੀਮ ਰਾਹੀਂ ਅਬੂ ਧਾਬੀ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ। ਇਸ ਸਬੰਧ 'ਚ ਡੀਜੀਪੀ ਗੌਰਵ ਯਾਦਵ ਨੇ ਵੀ ਟਵੀਟ ਕੀਤਾ ਸੀ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ Punjab police ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ BKI terrorist Parminder Singh Pindi, ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ ਟੈਰਰਿਸਟ ਹਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਸ਼ੀਆਂ ਦੇ ਨਾਲ ਹੈ, ਉਹਨੂੰ Punjab police UAE, United Arab Emirates ਤੋਂ ਐਕਸਟ੍ਰੈਡਿਟ ਕਰਕੇ ਲਿਆਈ ਹੈ। ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਦੀ ਇੱਕ ਟਾਈਮ ਤੇ Punjab police ਦੇ ਵਿੱਚ ਕਾਂਸਟੇਬਲ ਤਾਇਨਾਤ ਸੀਗਾ, ਬਟ ਇਹਨੇ ਜੁਰਮ ਦਾ ਰਸਤਾ ਇਖਤਿਆਰ ਕਰ ਲਿਆ and over a period of time ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ। ਤਾਂ ਇੱਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ। He escaped to UAE. ਤਾਂ ਉੱਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ। ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਿਸ ਹੈ, ਇਹਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਕਿਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ, ਤਾਂ ਉਹਦੇ ਸਾਡੇ ਮੁਕੱਦਮੇ ਦਰਜ ਹੈ। He was the main mastermind for doing that, ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ। ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ Punjab police ਦੇ ਰਿਟਾਇਰਡ ਐਸਪੀ ਸਾਹਿਬ ਹੈ, ਉਹਨਾਂ ਨੂੰ ਮਾਰਨ ਦੀ ਇੱਕ ਕਨਸਪੀਰੇਸੀ ਰਚੀ ਗਈ ਸੀਗੀ, ਤਾਂ ਉਹਦੇ ਵਿੱਚ ਜਿਹੜੇ ਮੇਨ ਕਨਸਪੀਰੇਟਰਸ ਹੈ, ਇਸ ਬੰਦੇ ਦੀ ਸ਼ਮੂਲੀਅਤ ਉਹਦੇ 'ਚ ਸੀਗੀ। ਇਸ ਤੋਂ ਇਲਾਵਾ ਵੀ ਕਾਫੀ ਸਾਰੇ ਮੁਕੱਦਮੇ, ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕੱਦਮੇ ਵੀ ਇਹਦੇ ਤੇ ਦਰਜ ਸੀਗੇ। UAE ਦੇ ਵਿੱਚ ਰਹਿ ਕੇ ਇਹ ਉੱਥੇ ਕਾਫੀ ਸਾਰੇ ਜਿਹੜੇ ਐਕਸਟੋਰਸ਼ਨ ਰੈਕੇਟਸ ਚਲਾ ਰਿਹਾ ਸੀਗਾ ਤੇ ਖਾਸ ਤੌਰ ਤੇ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ do ਲੋਕ ਹੈ, ਬਿਜ਼ਨਸਮੈਨ ਹੈ, ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ।
ਬਟਾਲਾ ਤੋਂ ਸੁਖਦੇਵ ਸਿੰਘ ਰੰਧਾਵਾ ਤੇ ਬਲਬੀਰ ਸੋਹਲ ਦੀ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.